ਚਲੋ ਸਟੇਡੀਅਮ ਬਣ ਗਿਆ ਜਿਹੜੀ ਮਰਜ਼ੀ ਗੇ ਕਿੱਡੀ ਆਇਆ ਬੱਚਿਆਂ ਨੂੰ ਵੇਚੀ ਆ ਵੀ ਖੇਡਣ ਜਰੂਰ ਆਇਓ ਵਾਟ ਜਸਜੀਤ ਸਿੰਘ ਅੱਜ ਮੈਂ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੈਂਪੇਨ ਸ਼ੁਰੂ ਕੀਤੇ ਆ ਜੀ ਯੋਧ ਨਸ਼ੇ ਵਿਰੁੱਧ ਉਹਨੂੰ ਲੈ ਕੇ ਔਰ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਕਰਕੇ ਮੈਂ ਆਪਣੇ ਇਲਾਕੇ ਦਾ ਦੌਰਾ ਕੀਤਾ ਜੀ ਅੱਜ ਤੇ ਉਹ ਰੋਟਰੀ ਕਲੱਬ ਦੇ ਆਈ ਕੈਂਪ ਤੋਂ ਸ਼ੁਰੂ ਕਰਕੇ ਉਸ ਤੋਂ ਬਾਅਦ ਜਿਹੜੇ ਸਾਡੇ ਪਿੰਡ ਦੇ ਪਤਵੰਤੇ ਸਰਪੰਚ ਨੰਬਰਦਾਰ ਮੈਂਬਰ ਪੰਚਾਇਤ ਉਹਨਾਂ ਦੇ ਨਾਲ ਮੀਟਿੰਗ ਕੀਤੀ ਰੋਟੀ ਵਸਤਾ ਚ ਉਸ ਤੋਂ ਬਾਅਦ ਮੈਂ ਇੱਕ ਹਿਆਣਾ ਕਲਾ ਮੇਰਾ ਪਿੰਡ ਜਿੱਥੇ 200 ਬਿੱਗੇ ਜ਼ਮੀਨ ਜਿਹੜੀ ਆ ਅਜੇ ਵੀ ਅੱਜ ਵੀ ਉਹ ਬੰਜਰ ਪਈ ਹੋਈ ਆ ਤੇ ਉੱਥੇ ਅਸੀਂ ਸਾਰੇ ਜਿੰਨੇ ਅਫਸਰ ਸਭਾ ਨੂੰ ਨਾਲ ਲੈ ਕੇ ਭਾਂ ਗਿਆ ਸੀਗਾ ਉੱਥੇ ਅਸੀਂ ਇੱਕ ਬਹੁਤ ਵੱਡੀ ਵੈਟਲੈਂਡ ਉਹਦੇ ਵਿੱਚ ਕਿਉਂਕਿ ਪਿੰਡ ਦੇ ਵਿੱਚ ਨਹਿਰ ਦਾ ਪਾਣੀ ਦਾ ਵਹਾਵ ਹੀ ਆਂਦਾ ਉਹ ਉੱਥੇ ਪਾਣੀ ਖੜਾ ਰਹਿੰਦਾ ਅਕਸਰ ਉਹਦੇ ਨਾਲ ਮਵਾਰੀਆਂ ਫੈਲਦੀਆਂ ਇੱਕ ਬਹੁਤ ਵੱਡੀ ਵੈਟਲੈਂਡ ਇੱਕ ਲਿਫਟ ਇਰੀਗੇਸ਼ਨ ਦਾ ਵੀ 2 250 ਏਕੜ ਨੂੰ ਜਿਹੜਾ ਪਾਣੀ ਆ ਉਹ ਅੰਡਰਗਰਾਊਂਡ ਪਾਈਪ ਆ ਕੇ ਤਾਂ ਕਿ ਜਿਹੜਾ ਸਾਡਾ ਸਬਸੋਇਲ ਵਾਟਰ ਹੈ ਜਿਹੜਾ ਨੀਚੇ ਵਾਲਾ ਪਾਣੀ ਉਹ ਵੀ ਬਚੇ ਔਰ ਵੈਟਲੈਂਡ ਹੋਵੇ ਔਰ ਉੱਤੇ ਇੱਕ ਬਹੁਤ ਵਧੀਆ ਪਾਰਕ ਬਣੇ ਹੋਣ ਟਰੀ ਪਲਾਂਟੇਸ਼ਨ ਹੋਵੇ ਔਰ ਇੱਕ ਸੋਲਰ ਪਾਵਰ ਜਿਹੜਾ ਜਿਹੜਾ ਪ੍ਰੋਜੈਕਟ ਹੈ ਉਹ ਵੀ ਲਾਇਆ ਜਾਵੇ 1 ਮੈਗਾਵਾਟ ਪਿੰਡ ਨੂੰ ਆਮਦਨ ਵੀ ਹੋਵੇ ਆਪਣਾ ਵਾਤਾਵਰਨ ਵੀ ਠੀਕ ਹੋਵੇ ਔਰ ਟੋਬਾ ਜਿਹੜਾ ਹੋਇਆ ਉਹਦੇ ਕਰਕੇ ਜਿਹੜਾ ਹੈਗਾ ਉਹ ਬर्ड ਸੈਂਕਚਰੀ ਬਣ ਜਾਏਗੀ ਔਰ ਜਿਹੜਾ 200 250 ਏਕੜ ਨੂੰ ਆਪਾਂ ਜਿਹੜਾ ਪਾਣੀ ਦੇਵਾਂਗੇ ਉਸ ਤੋਂ ਬਾਅਦ ਮੈਂ ਜਿਹੜਾ ਮੇਰਾ ਦੂਜਾ ਪਿੰਡ ਹੈ ਕਮਰੌਦਾ ਉਹਦੇ ਵਿੱਚ ਵੀ ਇਸ ਤਰ੍ਹਾਂ ਟੋਬਾ ਹੈਗਾ ਤਿੰਨ ਚਾਰ ਏਕੜ ਦੇ ਵਿੱਚ ਵੀ ਉਹਨੂੰ 1 ਏਕੜ ਦੇ ਵਿੱਚ ਕਰਕੇ ਔਰ ਜਿਹੜਾ ਪਟਿਆਲੇ ਤੋਂ ਲੈ ਕੇ ਨਾਬੇ ਤੱਕ ਦੀ ਜਿਹੜੀ ਸੜਕ ਹੈ ਦੇ ਨਾਲ ਬਹੁਤ ਵੱਡੀ ਇੱਕ ਪੱਟੀ ਆ ਜਿਹਦੇ ਵਿੱਚ ਅਸੀਂ ਅੱਜ ਸਾਰਾ ਅੰਦਾਜ਼ਾ ਲਾ ਆ ਵੀ ਉਹਦੇ ਵਿੱਚ ਘੱਟੋ ਘੱਟ ਵੀ 15 20000 ਦਰਖਤ ਹੋਰ ਲੱਗ ਸਕਦੇ ਆ ਔਰ ਉਹ ਦਰਖਤ ਵੀ ਜ ਬਾਕੀ ਸਾਰੇ ਦੇ ਵਿੱਚ ਜਿਹੜੇ ਦੇਸੀ ਆਂਬ, ਜਾਮਣ, ਆਮਲਾ, ਬਿੱਲ ਜਿਹੜੇ ਸਾਡੇ ਇਹ ਵਾਲੇ ਫਰੂਟ ਟਰੀਜ਼ ਆ ਔਰ ਟਿੰਬਰ ਆ ਜਿਹੜਾ ਲੱਕੜ ਆ ਜਿਹੜੀ ਉਹ ਲਈ ਜਾਵੇ ਅਲੱਗ-ਅਲੱਗ ਕਿਸੇ ਦੇ ਇੱਕ ਬਾਇਓਡਾਈਵਰਸਿਟੀ ਪਾਰਕ ਜਿਹਦੇ ਵਿੱਚ ਸਾਡੇ ਝਾਂਡਾ ਜਾਂਦਾ ਲਸੂੜਾ ਆ ਜਾਂਦਾ ਜਿਹੜੇ ਜਿਹੜੇ ਲੁप्त ਹੋ ਰਹੇ ਆ ਉਹ ਸਾਰੇ ਦਰਖਤੋਂ ਲਾਏ ਜਾਣ 베ਰੀਆਂ ਲਾਈਆਂ ਜਾਣ ਫੁਲਾਹੀ ਲਾਈ ਜਾਵੇ ਜਿਹੜੇ ਬੱਚਿਆਂ ਨੇ ਦੇਖੇ ਨਹੀਂ ਆ ਟੱਕ ਤੇ ਫੁੱਲ ਨਹੀਂ ਦੇਖਿਆ ਹੋਣਾ ਬੱਚਿਆਂ ਨੇ ਲਸੂੜਾ ਨਹੀਂ ਦੇਖਿਆ ਹੋਣਾ ਸੋ ਇਹ ਸਾਰੇ ਦਰਖਤ ਲਾ ਕੇ ਬਾਇਓਡਾਈਵਰਸਿਟੀ ਪਾਰਕ ਬਣਾਇਆ ਜਾਵੇ ਔਰ ਜਿੰਨੇ ਝਾੜ ਜਿਹਨੀਆਂ ਝਾੜੀਆਂ ਸਾਰੀਆਂ ਖਤਮ ਕਰਕੇ ਤਾਂ ਕਿ ਜਿਹੜੇ ਨਸ਼ੇੜੀ ਆ ਔਰ ਸਭ ਤੋਂ ਵੱਡੀ ਗੱਲ ਇਹ ਆ ਵੀ ਅੱ ਜੋ ਮਾਨ ਸਰਕਾਰ ਦਾ ਜੋ ਪੰਜਾਬ ਸਰਕਾਰ ਦਾ ਇਨੀਸ਼ੀਏਟਿਵ ਹੈ ਯੁੱਧ ਨਸ਼ੇ ਵਿਰੋਧ ਉਹਦੇ ਬਹੁਤ ਸਵਾਗਤ ਕਰ ਰਹੇ ਆ ਲੋਕ ਸਾਥ ਦੇ ਰਹੇ ਆ ਸਾਨੂੰ ਇਨਫੋਰਮੇਸ਼ਨ ਦੇ ਰਹੇ ਆ ਔਰ ਬਹੁਤ ਪਰਮਾ ਹੁਗਾਰਾ ਮਿਲ ਗਿਆ ਸਾਨੂੰ ਮੈਂ ਲੋਕਾਂ ਦਾ ਧੰਨਵਾਦ ਕਰਦਾ ਔਰ ਇਹਨਾਂ ਨੂੰ ਬੇਨਤੀ ਕਰਦਾ ਕਿ ਇਹਨੂੰ ਇੱਕ ਜਨ ਅੰਦੋਲਨ ਬਣਾਉਣ ਦੀ ਲੋੜ ਹੈ ਵੀ ਆਓ ਆਪਾਂ ਸਾਰੇ ਜਣੇ ਮਿਲ ਕੇ ਹਮਲਾ ਮਾਰੀਏ ਪੰਜਾਬੋਂ ਨਸ਼ਾ ਮੁਕਤ ਕਰੀਏ ਆਪਣੇ ਪਿੰਡਾਂ ਨੂੰ ਸਾਫ਼ ਸੁਥਰੇ ਅੱਜ ਅਸੀਂ ਹੁਣ ਜਿਹੜਾ ਮੇਰਾ ਆਖਰੀ ਪੜਾਅ ਦੇ ਵਿੱਚ ਬੰਦ ਲਚਕਾਣੀ ਆਇਆ ਜੀ ਇੱਥੇ ਇਹ 1 ਕਰੋੜ 7 ਲੱਖ ਦੀ ਨਾਲ ਪ੍ਰਿੰਟ ਦੀ 3 ਕਿਲੋਮੀਟਰ ਤੋਂ ਵੱਡੀ ਸੜਕ ਹੈ ਔਰ ਇਹਨਾਂ ਨੇ ਕਿਹਾ ਵੀ ਅਸੀਂ ਉਹਨੂੰ ਮੇਨਟੇਨ ਵੀ ਕਰਾਂਗੇ ਇਸੇ ਤਰ੍ਹਾਂ ਦਾ ਸੀਵੇਜ ਦਾ ਜਿਹੜਾ ਕੰਮ ਹੈ ਉਹ ਹੋ ਰਿਹਾ ਔਰ ਇਹਦੇ ਤੇ ਦੋਨੋਂ ਪਾਸੇ ਇੱਥੇ ਵੀ ਇਹ ਜਿਹੜੇ ਹੈ ਜੜੇ ਟਰੀ ਪਲਾਂਟੇਸ਼ਨ ਕਰਨਗੇ ਤੇ ਤਾਂ ਕਿ ਸਾਡੇ ਪਿੰਡਾਂ ਨੂੰ ਜੜੀਆਂ ਸੜਕਾਂ ਜੰਦੀਆਂ ਸੋਹੀਆਂ ਵੀ ਹੋਣ ਤੇ ਸਾਫ਼ ਸੁਥਰੀਆਂ ਵੀ ਹੋਣ ਤੇ ਉਹਨਾਂ ਦੀ ਮੇਨਟੇਨੈਂਸ ਲੋਕ ਆਪਣੀ ਜ਼ਿੰਮੇਵਾਰੀ ਵੀ ਨਿਭਾਉਣ ਇਹਨਾਂ ਦੇ ਸਕੂਲ ਦੇ ਵਿੱਚ ਵੀ ਅਸੀਂ ਨਵੀਆਂ ਸਾਇੰਸ ਦੀਆਂ